ਇੱਕ ਬੰਦਾ ਆਇਆ, ਕਹਿੰਦਾ ਬਾਬਾ ਜੀ ਤੁਹਾਡੇ ਕੋਲੇ ਬੇਨਤੀ ਕੀਤੀ ਹੈ, ਘਰ ਦੇ ਵਿੱਚ ਬਾਬਾ ਜੀ ਐਸਾ ਪ੍ਰੋਗਰਾਮ ਹੋ ਰਿਹਾ ਹੈ, ਨਾ ਇੱਕ ਦੂਜੇ ਦੀ ਗੱਲ ਮੰਨਣ ਨੂੰ ਤਿਆਰ, ਨਾ ਕੁਝ, ਬਸ ਘਾਟੇ ਤੇ ਘਾਟਾ, ਘਾਟੇ ਤੇ ਘਾਟਾ ਹੀ ਪਈ ਜਾਂਦਾ। ਬਾਪੂ ਕਹਿਣ ਲੱਗੇ ਕੋਈ ਗੱਲ ਨਹੀਂ ਬਈ। ਦੂਸਰੀ ਵਾਰ ਫਿਰ ਬੇਨਤੀ ਕੀਤੀ, ਤੀਸਰੀ ਵਾਰ ਫਿਰ ਆਇਆ ਨਾ ਜਦੋਂ, ਤੇ ਬਾਬਾ ਜੀ ਕਹਿਣ ਲੱਗੇ, ਬਾਬਾ ਜੀ ਕਹਿੰਦੇ ਲੈ ਬਈ ਹੁਣ ਤੈਨੂੰ ਅਸੀਂ ਦੱਸਦੇ ਹਾਂ। ਕਹਿੰਦੇ ਬਾਬਾ ਜੀ ਕਹਿੰਦੇ ਲੈ ਹੁਣ ਤੈਨੂੰ ਅਸੀਂ ਦੱਸਦੇ ਹਾਂ। ਕਹਿੰਦੇ ਬਾਬਾ ਜੀ ਦੱਸੋ, ਕਿਰਪਾ ਕਰੋ। ਬਾਬਾ ਜੀ ਕਹਿੰਦੇ ਲੈ ਕੇ ਦਿੰਦੇ ਹਾਂ ਅਸੀਂ, ਤੇਰੇ ਘਰ ਦੇ ਵਿੱਚ ਕੁਝ ਹੋ ਜਾਵੇ, ਤੇਰੇ ਘਰ ਦੇ ਵਿੱਚ ਚੜ੍ਹਦੀ ਕਲਾ ਹੋਵੇ। ਬਾਬਾ ਜੀ ਕਰੋ ਕਿਰਪਾ। ਬਾਬਾ ਜੀ ਕਹਿੰਦੇ ਹੁਣ ਅਸੀਂ ਤਾਂ ਤੈਨੂੰ ਇਹ ਲੈ ਕੇ ਦਿੰਦੇ ਹਾਂ ਤੇ ਤੂੰ ਵੀ ਸਾਨੂੰ ਲੈ ਕੇ ਦੇ। ਕਹਿੰਦੇ ਬਾਬਾ ਜੀ ਦੱਸੋ ਕੀ ਲੈ ਕੇ ਦੇਣਾ? ਬਾਬਾ ਜੀ ਕਹਿੰਦੇ ਤੂੰ ਇਹ ਲੈ ਕੇ ਦੇ, ਅੱਜ ਤੋਂ ਸਾਡੇ ਘਰ ਦੇ ਵਿੱਚ ਮੀਟ ਸ਼ਰਾਬ ਨਹੀਂ ਵੜਨੀ, ਸਾਡੇ ਘਰ ਦੇ ਵਿੱਚ ਮੀਟ ਸ਼ਰਾਬ ਮਾੜੀਆਂ ਚੀਜ਼ਾਂ ਨਹੀਂ ਆਉਣਗੀਆਂ ਘਰ ਵਿੱਚ। ਹੁਣ ਚੁੱਪ ਕਰ ਗਿਆ, ਕਿਹਨੂੰ ਕਹੇ ਤੂੰ ਨਾ ਆਏ ਕੰਮ। ਬਾਬਾ ਜੀ ਕਹਿੰਦੇ ਉਹ ਭਲਿਆ, ਅਸੀਂ ਤਾਂ ਚਾਹੁੰਦੇ ਆ ਚੜ੍ਹਦੀ ਕਲਾ ਹੋਵੇ, ਹੁਣ ਤੂੰ ਆਪ ਦੇ ਆਪ ਹੀ ਕਲਯੁਗ ਦਾ ਘਰੇ ਬਾਹਰੀ, ਅਸੀਂ ਕੀ ਕਰੀਏ? ਆ ਦੇਖਿਆ ਨਾ, ਅਖੰਡ ਪਾਠ ਕਰਾਇਆ ਕਰ, ਅਖੰਡ ਪਾਠ ਤੋਂ ਬਾਅਦ ਜਿੱਥੇ ਚਾਨਣੀ ਲੱਗੀ ਹੁੰਦੀ ਹੈ, ਗੁਰੂ ਸਾਹਿਬ ਪ੍ਰਕਾਸ਼ ਹੁੰਦੇ ਆ ਨਾ, ਤੇ ਸਾਧ ਸੰਗਤ ਜੀ ਗੁਰੂ ਸਾਹਿਬ ਜਾਣ ਦੀ ਦੇਰੀ ਹੈ, ਸ਼ਾਮ ਨੂੰ ਉਸ ਥਾਂ ਤੇ ਸਾਡੇ ਉੱਥੇ ਬੈਂਚ ਡਾਏ ਹੁੰਦੇ ਆ, ਕੁਰਸੀਆਂ ਡਾਈਆਂ ਹੁੰਦੀਆਂ, ਸ਼ਰਾਬਾਂ ਦੇ ਸਭ ਚੱਲਦੇ ਨੇ ਉੱਥੇ, ਸ਼ਰਾਬਾਂ ਪੀ ਰਹੇ ਹੁੰਦੇ ਤੁਸੀਂ, ਸੁੱਖ ਸ਼ਾਂਤੀ ਭਾਲਦੇ ਹੋ। ਇਹ ਗਲਤੀਆਂ ਸਾਡੇ ਵਿੱਚ ਹੈ। ਦੋਸ਼ ਗੁਰੂ ਨੂੰ ਦਿੰਦੇ ਹਾਂ ਅਸੀਂ, ਦੋਸ਼ ਮਹਾਂਪੁਰਖਾਂ ਨੂੰ ਆ ਕੇ ਦਿੰਦੇ ਆ, ਪਰ ਜਿਹਦੀ ਸੁਣਨੀ ਹੈ ਉਹਦੀ ਮੰਨੋ ਵੀ। ਆਓ ਪੜ੍ਹ ਲਈਏ।